ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਜਿਹੜੀ ਮੌਜੂਦਾ ਸਥਿਤੀ ਹੈ ਇਸ ਵੇਲੇ, ਉਹਦੇ ਤੇ ਕਾਫੀ ਵੱਡਾ ਜਿਹੜਾ ਚਰਚਾ ਇਸ ਵੇਲੇ ਛਿੜਿਆ ਹੋਇਆ। ਕਾਫੀ ਜਿਹੜੇ ਲੋਕ ਨੇ, ਖਾਸ ਤੌਰ ਦੇ ਉੱਤੇ ਜਦੋਂ ਇਮੀਗ੍ਰੈਂਟਸ ਦੀ ਗੱਲ ਕਰਦੇ ਹਾਂ, ਥੋੜ੍ਹਾ ਹੋਰ ਉਹਨੂੰ ਆਪਾਂ ਨੇੜੇ ਦੇ ਸਰਕਲ 'ਚ ਦੇਖਣਾ ਹੋਵੇ ਤਾਂ ਸਾਡੇ ਆਪਣੇ ਪੰਜਾਬੀ ਜਾਂ ਐਥਨਿਕ ਭਾਈਚਾਰਿਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਕਾਫੀ ਇਸ ਵੇਲੇ ਚਿੰਤਾ ਪ੍ਰਗਟਾਈ ਜਾਂਦੀ ਹੈ, ਜਿੱਥੇ ਉਹ ਚਿੰਤਾ ਆਪਣੇ ਮਾਪਿਆਂ ਨੂੰ ਜਾਂ ਹੋਰ ਆਪਣੇ ਸਕੇ ਸੰਬੰਧੀਆਂ ਨੂੰ ਇੱਥੇ ਬੁਲਾਉਣ ਲਈ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਨੇ ਉਹਨਾਂ ਦੇ ਤਹਿਤ ਇੱਥੇ ਆਉਣ ਦੀ ਹੈ। ਸੇਮ ਟਾਈਮ ਦੇ ਉੱਪਰ ਇੱਕ ਚਿੰਤਾ ਜਿਹੜੀ ਸੀ ਲੋਕ ਕਿ ਧੜਾ ਧੜ ਇਮੀਗ੍ਰੈਂਟਸ ਜਦੋਂ ਕੈਨੇਡਾ ਆ ਰਹੇ ਨੇ, ਉਹ ਦੋ ਤਰ੍ਹਾਂ ਦੀਆਂ ਇਕੁਏਸ਼ਨ ਦੇਖਣ ਨੂੰ ਮਿਲ ਰਹੀਆਂ ਸੀ। ਇੱਕ ਗਿਣਤੀ ਵੱਧ ਕੈਨੇਡਾ 'ਚ ਆ ਰਹੀ ਸੀ, ਉਹਦੀ ਚਿੰਤਾ ਸੀ। ਹੁਣ ਕਿਸੇ ਨਾ ਕਿਸੇ ਰੂਪ 'ਚ ਇੱਕ ਚਿੰਤਾ ਇਹ ਹੈ ਕਿ ਭਾਈ ਵੀ ਸਾਡੇ ਮਾਪੇ ਜਾਂ ਹੋਰ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਲੋਕਾਂ ਨੂੰ ਇੱਥੇ ਆਉਣ ਦੇ ਲਈ ਟਾਈਮ ਬਹੁਤ ਲੱਗ ਰਿਹਾ, ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਉਹ ਪ੍ਰੋਪਰ ਕੰਮ ਨਹੀਂ ਕਰ ਰਹੀਆਂ। ਉਹਦੇ ਤੇ ਤੁਹਾਡੀ ਕੀ ਰਾਏ ਹੈ?
ਦੁਨੀਆ ਦੇ ਵਿੱਚ ਮੰਨਿਆ ਜਾਂਦਾ ਸੀ ਵੀ ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਬੈਸਟ ਆ। ਜਿਹੜੀ ਕੈਨੇਡਾ ਦੇ ਵਿੱਚ ਇਮੀਗ੍ਰੈਂਟਾਂ ਦੀ ਲੋੜ ਆ, because we need immigrants, ਕੋਈ ਡਾਊਟ ਨਹੀਂ ਆਪਣੇ ਕੰਟਰੀ ਦੇ ਵਿੱਚ ਇਮੀਗ੍ਰੇਸ਼ਨ ਦੀ ਲੋੜ ਆ।
ਤੇ ਇਹਦੇ ਵਿੱਚ ਫਿਰ ਉੱਪਲ ਸਾਹਿਬ, ਕੰਜ਼ਰਵੇਟਿਵ ਪਾਰਟੀ ਇਸ ਵੇਲੇ ਕੀ ਐਫਰਟ ਕਰ ਰਹੇ ਹੋ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ, ਕਿਹੜੇ ਤਰੀਕੇ ਦੇ ਨਾਲ ਇਹਦੇ ਤੇ ਹੋਰ ਅਗਲੇ ਆਉਣ ਵਾਲੇ ਸਮੇਂ ਦੇ ਲਈ ਕੋਈ ਹੋਰ ਡਿਫਰੈਂਟ ਪਲਾਨਸ ਜਾਂ ਪਾਲਿਸੀਜ਼ ਬਣਾਉਣ ਲਈ ਇਨਕਰੇਜ ਕੀਤਾ ਜਾ ਸਕਦਾ? ਤੁਹਾਡੀ ਸੁਜੈਸ਼ਨਸ ਕੀ ਨੇ? ਤਾਂ ਆਪਾਂ ਪ੍ਰੋਬਲਮਸ ਦੀ, ਕੰਪਲੇਂਟਸ ਦੀ ਤਾਂ ਗੱਲ ਕਰ ਲਈ, ਸੁਜੈਸ਼ਨਸ ਕੀ ਹੋਣਗੀਆਂ ਜਾਂ ਸੋਲਿਊਸ਼ਨਸ ਕੀ ਹੋਣਗੇ?
ਹਾਂਜੀ,